ਹੈਲੋ, ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਹੋ? ਹਾਂ ਠੀਕ ਆ, ਇੱਥੇ ਵੀ ਸਾਰੇ ਠੀਕ ਆ। ਅੱਛਾ ਹਾਂ, ਕੋਈ ਨਾ ਭਾਈ, ਪੈਸਿਆਂ ਦੀ ਕੀ ਗੱਲ ਆ, ਲੈ ਜਾਓ ਪੈਸੇ, ਕੋਈ ਗੱਲ ਨਹੀਂ, ਪੈਸੇ ਪਏ, ਕੋਈ ਚੱਕਰ ਨਹੀਂ ਆ। ਠੀਕ ਆ ਜੀ।
ਹੋਰ ਬਾਪੂ, ਕਿਹਦਾ ਫੋਨ ਸੀ?
ਉਹ ਕੁਛ ਨਹੀਂ ਪਤਾ, ਤੇਰੀ ਭੂਆ ਦਾ ਫੋਨ ਸੀਗਾ।
ਕੀ ਕਹਿੰਦੀ ਸੀ ਭੂਆ?
ਉਹ ਤਾਂ ਪੈਸਿਆਂ ਨੂੰ ਕਹਿੰਦੀ ਸੀ, ਮੈਂ ਉਹਨੂੰ ਕਹਤਾ, ਮੈਂ ਕੋਈ ਨਾ ਭਾਈ, ਪੈਸੇ ਪਏ ਨੇ, ਲੈ ਜੀ।
ਅੱਛਾ, ਚੱਲ ਦੇ ਦੇ ਫਿਰ ਭੂਆ ਨੂੰ ਪੈਸੇ ਜੇ ਮੰਗਦੀ ਆ।
ਕੋਈ ਨਾ, ਆ ਜਾਣ ਦੇ ਪੈਸੇ ਆਪਾਂ।
ਦੋ ਪੁੱਤ, ਕੀ ਗੱਲਾਂ ਕਰੀ ਜਾਂਦੇ ਹੋ? ਚਾਹ ਪਾਣੀ ਪੀ ਲਓ, ਆਜੋ ਅੰਦਰ।
ਚੱਲ ਆ ਗਏ, ਆ ਗਏ, ਤੂੰ ਚਾਹ ਕਰ ਲੈ ਜਾ ਕੇ।
ਲੈ, ਚਾਹ ਤਾਂ ਗਈ ਬਣ।
ਗਗਨ, ਚਾਹ ਬਣ ਗਈ ਪੁੱਤ?
ਹਾਂ ਮਾਂ, ਚਾਹ ਤਾਂ ਬਣ ਗਈ।
ਮਨੀ ਤੇ ਤੇਰਾ ਬਾਪੂ ਜੀ ਬਾਹਰੇ ਬੈਠੇ ਨੇ, ਉਹਨਾਂ ਨੂੰ ਚਾਹ ਦੇ ਹਨਾ, ਮੈਂ ਪਾਣੀ ਲੈ ਕੇ ਜਾਨੀ ਆ।
ਠੀਕ ਹੈ। ਕੋਈ ਨਾ ਮਾਂ, ਪਰ ਮੈਂ ਇਹ ਕਹਿੰਦੀ ਸੀਗੀ, ਫਿਰ ਰੋਟੀ ਵੀ ਨਾਲ ਪਾ ਦਾਂ?
ਹਾਂ ਪੁੱਤ। ਉਹ ਚਾਹ ਮੰਗਦੇ ਸੀ, ਮੈਂ ਉਹਨਾਂ ਨੂੰ ਚਾਹ ਨੂੰ ਕਹਿ ਕੇ ਆਈ ਸੀ। ਮੈਂ ਕਿਹਾ
ਚੱਲ ਕੋਈ ਨਾ, ਫਿਰ ਚਾਹ ਬਣੀ ਪਈ ਆ, ਤੁਸੀਂ ਚੱਲੋ, ਮੈਂ ਚਾਹ ਲੈ ਕੇ ਆਨੀ ਆ।
ਠੀਕ ਆ ਪੁੱਤ, ਆ ਜਾ।
ਲੈ, ਚਾਹ ਤਾਂ ਮੈंने ਪਹਿਲਾਂ ਹੀ ਬਣਾ ਕੇ ਰੱਖਤੀ ਸੀ।
ਉਹ ਪੁੱਤ, ਖੇਤ ਖੂਤ ਵੀ ਗੇੜਾ ਮਾਰਿਆ ਆਉਂਦਾ।
ਬਾਪੂ, ਖੇਤ ਗੇੜਾ ਮਾਰ ਕੇ ਆਈਂ ਤੂੰ ਅੱਜ।
ਕੀ ਹੋ ਗਿਆ? ਤੂੰ ਜਾ ਆਉਂਦਾ ਯਾਰ।
ਮੈਂ ਕਰਾ ਕੇ ਲੈ ਕੇ ਆਉਣਾ ਗੱਡੀ ਦਾ ਕੰਮ।
ਅੱਛਾ।
ਹੂੰ।
ਚੱਲ ਕੋਈ ਨਾ, ਮੈਂ ਜਾ ਆਉਂਗਾ। ਉਹ ਮਣੀ ਨੂੰ ਵੀ ਦੇ ਦੇ।
ਲੈ ਪੁੱਤ। ਤੈਂ ਕਿੱਥੇ ਜਾਣਾ ਪੁੱਤ ਹੁਣ ਮਨੀ?
ਮੈਂ ਮਾਤਾ ਕਰਾ ਕੇ ਲੈ ਕੇ ਆਉਣਾ ਗੱਡੀ ਦਾ ਅੱਜ ਕੰਮ, ਬਾਪੂ ਨੂੰ ਭੇਜ ਦੇਣਾ ਖੇਤ ਅੱਜ।
ਅੱਛਾ, ਠੀਕ ਆ।
ਚੱਲ ਜਾਇਆ ਤੂੰ, ਮੈਂ ਜਾ ਆਊਂ ਖੇਤ, ਮੈਂ ਜਾ ਆਊਂ।
ਬਾਪੂ ਮਾਰਿਆ ਉਹ ਖੇਤ ਗੇੜਾ।
ਠੀਕ ਆ ਪੁੱਤ, ਧਿਆਨ ਨਾਲ ਜਾਈਂ ਹੁਣ।
ਨਾ ਨਾ, ਕੋਈ ਨਾ, ਮੈਂ ਧਿਆਨ ਨਾਲ ਚਲਿਆ ਜਾਊਂ।
ਕੋਈ
ਬਾਪੂ ਵਗ ਜੀ ਫਿਰ ਤੂੰ, ਚੰਗਾ।
ਕੋਈ ਨਾ, ਮੈਂ ਜਾ ਆਊਂਗਾ, ਤੂੰ ਜਾਇਆ।
ਚਾਹ ਪੀ ਕੇ ਹੀ ਜਾਈਂ ਪੁੱਤ ਹੁਣ। ਚਾਹ ਬਣਾ ਲਈ ਗਗਨ ਨੇ, ਚਾਹ ਪੀ ਕੇ।
ਕੋਈ ਨਾ, ਚਾਹ ਪੀ ਲੈਣਾ ਬਾਪੂ।
ਹਾਂ, ਚਾਹ ਪੀ ਲਾ।
ਆ ਲਓ ਬਾਪੂ ਜੀ ਚਾਹ। ਤੁਸੀਂ ਜਾਣਾ ਅੱਜ?
ਮੈਂ ਗੱਡੀ ਦਾ ਕੰਮ ਜਾ ਕਰਾ ਲਿਆਉਂ। ਬਾਪੂ ਮਾਰਿਆ ਉਹ ਗੇੜਾ ਖੇਤ ਯਾਰ।
ਅੱਛਾ ਅੱਛਾ। ਹਾਂ, ਇਹ ਵੀ ਗੱਲ ਸਹੀ ਆ।
ਬਾਪੂ ਵਗ ਜਾਏਗਾ?
ਵਗ ਜੂੰਗਾ, ਉਹ ਤੁਹਾਡੀ ਭੂਆ ਆਉਂਦੀ ਆ ਨਾਲੇ ਭਾਈ।
ਕਿੱਥੇ ਵਾਲੀ ਭੂਆ ਆ ਰਹੀ ਆ ਬਾਪੂ?
ਉਹ ਫਰੀਦਪੁਰ ਵਾਲੀ ਛੋਟੀ।
ਅੱਛਾ।
ਹੂੰ।
ਫਰੀਦਪੁਰ ਵਾਲੀ ਭੂਆ ਆ ਰਹੀ ਆ ਬਾਪੂ ਜੀ?
ਹਾਂ ਹਾਂ।
ਚਲ ਇਹ ਤਾਂ ਵਧੀਆ, ਨਾਲੇ ਵੈਸੇ ਵੀ ਭੂਆ ਨੂੰ ਆਈ ਨੂੰ ਕਿੰਨਾ ਟਾਈਮ ਹੋ ਗਿਆ, ਮਿਲ ਜੂਗੀ ਹਨਾ।
ਹਾਂ ਪੁੱਤ ਹਾਂ, ਚਲੋ ਆ ਜਾਣ ਦੇ, ਥੋੜ੍ਹੀ ਪੈਸਿਆਂ ਨੂੰ ਕਹਿੰਦੀ ਸੀ ਉਹ, ਮੈਂ ਕਿਹਾ ਚੱਲ ਲੈ ਜੀ, ਕੋਈ ਨਾ ਭਾਈ, ਆ ਜਾ ਤੂੰ।
ਦੇ ਦੀ ਬਾਪੂ ਚੱਲ।
ਆਹੋ, ਕੋਈ ਨਾ ਯਾਰ।
ਨਾ ਤੁਹਾਡੀ ਕਦੋਂ ਗੱਲ ਹੋ ਗਈ? ਦੱਸਿਆ ਹੀ ਨਹੀਂ ਹੈਗਾ ਤੁਸੀਂ।
ਅੱਜ ਆਇਆ ਸੀਗਾ ਫੋਨ ਉਹਦਾ, ਮੈਂ ਕਹਤਾ ਮੈਂ ਕਿਹਾ ਲੈ ਜੀ ਕੋਈ ਨਾ ਪੈਸੇ।
ਪੈਸੇ ਐਂ ਵੰਡੀ ਜਾਇਆ ਕਰੋ ਪੈਸੇ, ਮੁੰਡੇ ਨੇ ਨਹੀਂ ਕੁਛ ਕਰਨਾ ਆਪਦਾ?
ਉਹ ਚੱਲ ਕੋਈ ਨਾ,
ਮਾੜਾ ਮੋਟਾ ਸੋਚ ਲਿਆ ਕਰੋ ਜਵਾਕ ਕੰਨੀ, ਹਜੇ ਉਹਨੇ ਗੱਡੀ ਦਾ ਕੰਮ ਕਰਾ ਕੇ ਆਉਣਾ ਸੀ।
ਕੋਈ ਨਾ, ਉਹਨੇ ਕਿਹੜਾ ਰੱਖਣਾ,
ਉਹਦੇ ਜਵਾਕ ਨਾਲ ਸਲਾਹ ਕਰ ਲੈਂਦੇ।
ਉਹਨੇ ਕਿਹੜਾ ਰੱਖਣਾ, ਉਹਨੇ ਮੋੜਨੇ ਹੀ ਨੇ, ਕੋਈ ਨਾ।
ਉਹ ਫਿਰ ਬੀਰਾ ਬੀਰਾ ਕਰੀ ਜਾਂਦੀ ਆ, ਫਿਰ ਕਿੱਥੇ ਮੋੜਦੀ ਆ।
ਚੱਲ ਬੇਬੇ ਕੋਈ ਨਾ ਮੋੜ ਦੋ, ਬਾਪੂ ਦੇ ਦੀ ਯਾਰ, ਕੁਛ ਨਹੀਂ ਹੁੰਦਾ, ਚੰਗਾ।
ਕੋਈ ਨਾ, ਉਹਨੂੰ ਆ ਜਾਣ ਦੇ।
ਚੱਲ ਬੇਬੇ, ਮੈਂ ਰੋਟੀ ਬਣਾਉਣੀ ਆ।
ਬਣਾ ਲਾ ਪੁੱਤ।
ਕੋਈ ਨਾ, ਪੈਸੇ ਮੋੜ ਦੂਗੀ ਉਹ, ਕੁਛ ਨਹੀਂ ਹੁੰਦਾ।
ਪੁੱਛ ਲਿਆ ਕਰੋ ਜਵਾਕ ਨਾਲ ਸਲਾਹ ਕਰ ਲਿਆ ਕਰੋ ਮਾੜੀ ਮੋਟੀ।
ਕੋਈ ਨਾ, ਮਣੀ ਕੋਲੇ ਹੀ ਖੜਾ ਸੀਗਾ ਮੇਰੇ।
10-15 ਹਜ਼ਾਰ ਹੁਣ ਉਹਦੇ ਗੱਡੀ ਤੇ ਲੱਗ ਜਾਣਾ।
ਕੋਈ ਨਾ।
ਚੱਲ ਪੁੱਤ, ਤੂੰ ਚਾਹ ਪੀ ਕੇ ਗੱਡੀ ਦਾ ਕੰਮ ਕਰਾ ਲਿਆ, ਗਰਮੀ ਬਹੁਤ ਆ, ਟਾਈਮ ਨਾਲ ਆ ਜਾਈਂ ਫਿਰ।
ਹਾਂ ਹਾਂ ਬੇਬੇ, ਜਾਨਾ ਮੈਂ ਤਾਂ।
ਆਹ ਚੱਕ ਗਲਾਸ ਲੈ ਜਾ।
ਹੋਰ ਵੀ ਮਣੀ, ਕਿਵੇਂ ਆ?
ਹਾਂ, ਠੀਕ ਠਾਕ ਬਾਈ, ਵਧੀਆ।
ਹੋਰ ਕੰਮ ਕਾਰ ਕਿੱਦਾਂ?
ਕੰਮ ਕਾਰ ਬਹੁਤ ਵਧੀਆ ਚੱਲਦਾ ਹੈ।
ਹੋਰ?
ਤੂੰ ਦੱਸ ਦੱਸ, ਘਰ ਪਰਿਵਾਰ ਸਾਰੇ ਠੀਕ ਠਾਕ?
ਸਾਰੇ ਠੀਕ ਠਾਕ, ਤੂੰ ਦੱਸ ਕਿੱਧਰ ਚੱਲਿਆ?
ਹਾਂ ਠੀਕ ਆ। ਮੈਂ ਯਾਰ ਮਹਾਂ ਗੱਡੀ ਦਾ ਕੰਮ ਜਾ ਕਰਾ ਲਿਆ, ਮੈਂ ਅੱਜ ਗੱਡੀ ਦਾ ਕੰਮ ਕਰਾਉਣ ਚੱਲਿਆ ਸੀ।
ਅੱਛਾ।
ਬਾਕੀ ਲੋਡ ਲੋਡ ਹੁੰਦੀ ਆ ਬਾਈ ਗੱਡੀ ਦੀ, ਜਦ ਮਰਜ਼ੀ ਆ ਜੀ, ਠੀਕ ਆ?
ਇਹੀ ਹੁੰਦਾ ਭਾਈ, ਭਰਾਵਾਂ ਸਹਾਰਾ ਇਹੀ ਹੁੰਦਾ ਬਾਈ।
ਹਾਂ ਹਾਂ, ਤੈਨੂੰ ਕੋਈ ਜਵਾਬ ਨਹੀਂ।
ਠੀਕ ਆ ਬਾਈ।
ਗੱਡੀ ਦੀ ਲੋੜ ਆ, ਕੋਈ ਹੋਰ ਟਰੈਕਟਰ ਸੰਦ ਦੀ ਲੋੜ ਆ, ਜਦ ਮਰਜ਼ੀ ਆ ਕੇ ਲੈ ਜੀ, ਠੀਕ ਆ?
ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ।
ਹਾਂ ਹਾਂ, ਠੀਕ ਆ ਵੀਰੇ, ਠੀਕ ਆ।
ਚੱਲ ਠੀਕ ਆ ਬਾਈ ਫਿਰ। ਮਿਲਦੇ ਆ ਫਿਰ ਆਪਾਂ।
ਓਕੇ ਬਾਈ, ਓਕੇ।
ਲੈ, ਕੱਪੜੇ ਵੀ ਧੋਤੇ ਗਏ, ਸਾਰੇ ਕੰਮ ਹੋ ਗਏ। ਭੂਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਠੀਕ ਆ ਪੁੱਤ, ਹੋਰ ਤੁਸੀਂ ਠੀਕ ਆ?
ਹੋਰ ਕਿਵੇਂ ਹੋ? ਹਾਂ ਭੂਆ, ਠੀਕ ਆ, ਵਧੀਆ।
ਅੱਛਾ, ਹੋਰ ਤੁਹਾਡੇ ਬਾਪੂ ਕਿੱਥੇ?
ਆ ਜਾਓ, ਆ ਜਾਓ, ਅੰਦਰ ਆ ਜਾਓ। ਆ ਜਾਓ ਭੂਆ ਜੀ, ਆ ਸੀ ਬਾਪੂ ਜੀ।
ਅੱਛਾ, ਹੋਰ?
ਬਾਪੂ ਜੀ, ਭੂਆ ਜੀ ਆ ਗਏ।
ਹੋਰ ਭੈਣੇ, ਆ ਗਈ ਤੂੰ?
ਹਾਂ, ਚੰਗਾ, ਠੀਕ ਹੈ ਵੀਰੇ।
ਹਾਂ ਹਾਂ, ਠੀਕ ਆ।
ਅੱਛਾ,
ਤੂੰ ਤੁਰਕੀ ਆ ਗਈ, ਸਾਨੂੰ ਫੋਨ ਕਰ ਦਿੰਦੀ, ਤੈਨੂੰ ਬਿਠਾ ਲਿਆ ਉਹਦੇ ਉੱਥੇ।
ਉਹ ਉਹਨਾਂ ਮੁੰਡਾ ਮਿਲ ਗਿਆ ਸੀ, ਉਹਦੇ ਨਾਲ ਬਹਿ ਗਈ ਮੈਂ।
ਬਹਿ ਜਾਓ ਭੂਆ ਜੀ।
ਪਿੰਡੋਂ ਮੁੰਡਾ ਮਿਲ ਗਿਆ ਸੀ, ਉਹਦੇ ਨਾਲ ਬੈਠ ਗਈ।
ਬਾਪੂ, ਇੱਧਰ ਕਰ ਲਓ, ਮੈਂ ਪਾਣੀ ਲੈ ਕੇ ਆਉਣੀ ਆ।
ਹੋਰ ਠੀਕ ਹੋ ਜਵਾਕ?
ਸਾਰੇ ਠੀਕ ਆ, ਤੂੰ ਦੱਸ ਆਪਦਾ ਹਾਲ।
ਬਸ ਵਧੀਆ,
ਹੋਰ ਬੱਚੇ ਠੀਕ ਆ ਸਾਰੇ?
ਸਾਰੇ ਠੀਕ ਨੇ।
ਅੱਛਾ।
ਉਹ ਮੁੰਡਾ ਗਿਆ ਹੋਇਆ ਗੱਡੀ ਲੈ ਕੇ।
ਅੱਛਾ
ਹੋਰ
ਅੱਛਾ।
ਸਤਿ ਸ੍ਰੀ ਅਕਾਲ ਭੈਣ ਜੀ।
ਗਰਮੀ ਬਹੁਤ ਪੈ ਰਹੀ ਆ।
ਸਤਿ ਸ੍ਰੀ ਅਕਾਲ।
ਹੋਰ ਜੀ, ਠੀਕ ਹੋ?
ਹਾਂ, ਠੀਕ ਆ।
ਤੁਰ ਕੇ ਹੀ ਆਏ ਹੋ?
ਨਹੀਂ, ਇੱਥੇ ਮੁੰਡਾ ਮਿਲ ਗਿਆ ਸੀ, ਉਹਦੇ ਨਾਲ ਬਹਿ ਗਈ ਸੀ।
ਹਲੋ ਭੂਆ ਜੀ।
ਲਿਓ ਮੈਨੂੰ ਫੜਾ। ਹੋਰ ਘਰੇ ਜਵਾਕ ਜੱਲੇ ਠੀਕ ਠਾਕ ਨੇ? ਬੱਚੇ ਠੀਕ ਨੇ?
ਹਾਂ, ਸਾਰੇ ਠੀਕ, ਵਧੀਆ।
ਜਵਾਕ ਨੂੰ ਲਿਆਉਣਾ ਸੀ ਕਿਸੇ ਨੂੰ ਨਾਲ।
ਗਰਮੀ ਬਹੁਤੀ ਸੀ, ਗਰਮੀ ਕਰਕੇ ਬਾਹਰ ਨਹੀਂ ਨਿਕਲਦੇ ਕੋਈ।
ਹਮ। ਗਗਨ, ਚਾਹ ਬਣਾ ਲਾ ਪੁੱਤ ਭੂਆ ਜੀ ਨੂੰ।
ਬੱਚਿਆਂ ਨੂੰ
ਹਾਂ ਮਾਂ, ਮੈਂ ਚਾਹ ਬਣਾਉਣੀ ਆ।
ਗਰਮੀ ਕਰਕੇ ਨਹੀਂ ਆਈ।
ਚੱਲ ਕੋਈ ਨਾ ਭੈਣ, ਤੂੰ ਆ ਗਈ, ਵਧੀਆ ਗੇੜਾ ਮਾਰ ਲਿਆ ਤੈਂ। ਨਹੀਂ ਕਿੱਥੇ ਨਿਕਲਿਆ ਜਾਂਦਾ ਘਰਾਂ ਤੋਂ ਹਨਾ।
ਹੋਰ ਮੈਂ ਤਾਂ ਜੀ ਕਰ ਹੋਰ ਮੈਂ ਤਾਂ ਬਹੁਤ ਜੀ ਕਰਦਾ ਮਿਲਣੇ ਨੂੰ, ਮੈਂ ਕਿੰਨੇ ਦਿਨਾਂ ਤਿਆਰੀ ਕਰਦੀ ਸੀਗੀ।
ਚੱਲ ਵਧੀਆ ਰਿਹਾ, ਆ ਗਈ ਤੂੰ।
ਹੋਰ ਤੂੰ ਦੱਸ, ਠੀਕ ਹੈ ਨਾ?
ਵਧੀਆ ਵਧੀਆ, ਠੀਕ ਆ।
ਹੋਰ ਤੇ ਕੰਮ ਕਾਰ ਵਧੀਆ?
ਚਲ ਕੋਈ ਨਾ, ਹੁਣ ਇੱਕ ਦੋ ਦਿਨ ਰਹੋ ਤੁਸੀਂ ਸਾਡੇ ਕੋਲੇ।
ਕੰਮ ਕਾਰ ਠੀਕ ਆ।
ਕੋਈ ਨਾ, ਸਹੀ।
ਆ ਡੰਗਰ ਭੁੱਖੇ ਮਰਦੇ ਨੇ ਪਾਣੀ ਤੇ। ਕੀ ਦਾ ਫੋਨ ਆ ਗਿਆ? ਹੈਲੋ,
ਹੈਲੋ, ਘਰੇ ਆ ਵੀਰ?
ਹਾਂਜੀ, ਕੌਣ?
ਉਹ ਯਾਰ, ਮੈਂ ਤੁਹਾਡੇ ਪਿੰਡੋਂ ਹੀ ਬੋਲਦਾ ਗਾ।
ਹਾਂ, ਬੋਲ ਬੋਲ ਬਾਈ।
ਉਹ ਯਾਰ, ਆਪਣੇ ਮੁੰਡੇ ਦਾ ਐਕਸੀਡੈਂਟ ਹੋ ਗਿਆ ਸੜਕ ਤੇ ਯਾਰ।
ਉਹ ਕਿੱਥੇ?
ਆ ਸੜਕ ਤੇ ਯਾਰ, ਮਾੜਾ ਜਿਹਾ ਤੁਸੀਂ ਆ ਜਾਓ, ਲੈ ਕੇ ਜਾਂਦੇ ਅਸੀਂ ਹਸਪਤਾਲ, ਠੀਕ ਆ?
ਉਹ ਊਂ ਤਾਂ ਠੀਕ ਆ ਉਹ?
ਹਾਂ, ਦੇਖ ਰਹੇ ਹੋ ਤੇ ਚਲੋ ਤੁਸੀਂ ਪਹੁੰਚੋ ਉੱਥੇ, ਆਓ ਹਸਪਤਾਲ।
ਹੈਗੇ ਕਿੱਥੇ ਕੋ?
ਅਸੀਂ ਤਾਂ ਲੈ ਕੇ ਜਾਂਦੇ ਆ ਉਹਨੂੰ।
ਅੱਛਾ, ਚੱਲ ਆਉਣਾ ਯਾਰ, ਮੈਂ ਆਉਣਾ
ਤੇ ਹਾਂ, ਟਰਾਲੇ ਵਾਲਾ ਫੇਟ ਮਾਰ ਗਿਆ ਗੱਡੀ ਨੂੰ।
ਆਉਣਾ ਆਉਣਾ ਆਉਣਾ। ਤੂੰ ਕੋਲ ਹੀ ਖੜਾਂਗਾ? ਬਾ ਕੋਲ ਹੀ ਖੜਾ, ਮੈਂ ਆ ਗਿਆ। ਚੰਗਾ, ਹੁਣੇ ਆ ਗਿਆ। ਹਾਂ, ਆ ਗਿਆ ਆ ਗਿਆ, ਖੜ ਜਾ।
ਕੀ ਹੋ ਗਿਆ ਬਾਪੂ ਜੀ, ਕੀ ਹੋਇਆ?
ਕੁਛ ਨਹੀਂ ਪੁੱਤ, ਮੈਂ ਆਉਣਾ।
ਹੋਇਆ ਕੀ ਆ, ਤੁਸੀਂ ਇੰਨੀ ਕਾਹਲੀ ਚ?
ਉਹ ਮਣੀ ਦੀ ਗੱਡੀ ਵੱਜੀ।
ਮੈਂ ਗੱਡੀ?
ਹਾਂ, ਉਹ ਮੈਂ ਦੇਖਦਾ ਜਾ ਕੇ, ਠੀਕ ਆ।
ਬਾਪੂ ਜੀ ਕਿੱਥੇ ਲੱਗੀ ਗੱਡੀ? ਉਹ ਠੀਕ ਤਾਂ ਹੈਗੇ ਨੇ?
ਹਾਂ ਹਾਂ ਹਾਂ, ਠੀਕ ਆ। ਉਹ ਮੈਂ ਆਹੋ, ਆਪਦੀ ਮਾਂ ਨੂੰ ਦੱਸੀ, ਮੈਂ ਆਉਣਾ।
ਬਾਪੂ ਜੀ ਮੈਨੂੰ ਫੋਨ ਕਰ ਦਿਓ। ਰੱਬਾ, ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਠੀਕ ਵੀ ਨੇ ਕਿ ਨਾ। ਦੱਸ ਮਾਂ।
ਕੋਈ ਨਾ ਕੋਈ ਨਾ ਪੁੱਤ, ਤੂੰ ਘਬਰਾ ਨਾ, ਤੈਨੂੰ ਪਹਿਲਾਂ ਵਾਂਗੂ ਹੀ ਭੱਜਣ ਲਾਉਂਗਾ। ਤੇਰਾ ਬਾਪੂ ਬੈਠਾ ਨਾ, ਕੋਈ ਨਾ, ਤੂੰ ਬਿਲਕੁਲ ਫੇਰ। ਆ ਜਾ ਪੁੱਤ, ਆ ਜਾ।
ਬਾਪੂ ਜੀ ਠੀਕ ਨੇ ਹੁਣ?
ਹਾਂ ਹਾਂ, ਠੀਕ ਆ ਭਾਈ, ਠੀਕ ਆ ਕੁੜੀਏ, ਠੀਕ ਆ। ਆ ਜਾ ਮੇਰਾ ਪੁੱਤ।
ਮਾਂ, ਹੁਣ ਇਹ ਠੀਕ ਨੇ?
ਹਾਂ ਪੁੱਤ, ਹੁਣ ਤਾਂ ਠੀਕ ਆ।
ਹਾਂ।
ਕੋਈ ਨਾ, ਘਬਰਾ ਨਾ, ਠੀਕ ਆ, ਠੀਕ ਆ।
ਠੀਕ ਹੋ ਤੁਸੀਂ ਹੁਣ?
ਠੀਕ ਆ ਗਗਨ।
ਤੁਸੀਂ ਮੈਨੂੰ ਜਾਣ ਕੇ ਕਹੀ ਜਾਂਦੇ ਹੋ ਠੀਕ ਹੋ, ਪਰ ਮੈਨੂੰ ਪਤਾ ਤੁਸੀਂ ਠੀਕ ਹੈ ਨਹੀਂ।
ਤੂੰ ਟੈਨਸ਼ਨ ਨਾ ਕਰਿਆ ਕਰ ਯਾਰ, ਜਮਾ ਨਾ ਟੈਨਸ਼ਨ ਕਰਿਆ ਕਰ, ਮੈਂ ਠੀਕ ਆ। ਤੂੰ ਦੱਸ, ਠੀਕ ਹੈ?
ਮੈਨੂੰ ਤਾਂ ਕੀ ਹੋਣਾ, 10 ਦਿਨ ਹੋ ਗਏ ਅੱਜ ਪੂਰੇ, ਨਾ ਤੁਹਾਡੇ ਤੋਂ ਉੱਠਿਆ ਜਾਂਦਾ ਨਾ ਬੈਠਿਆ ਜਾਂਦਾ। ਤੁਸੀਂ ਮੈਨੂੰ ਕਹਿ ਰਹੇ ਹੋ ਤੁਸੀਂ ਠੀਕ ਹੋ, ਹੈਂ?
ਕੋਈ ਨਾ, ਤੂੰ ਟੈਨਸ਼ਨ ਨਾ ਕਰਿਆ ਕਰ, ਠੀਕ ਆ ਮੈਂ, ਬਿਲਕੁਲ ਠੀਕ ਆ।
ਚਲ ਕੋਈ ਨਾ, ਟੈਨਸ਼ਨ ਤਾਂ ਨਾ ਤੁਸੀਂ ਨਾ ਲਿਓ, ਮੈਂ ਤੁਹਾਡੇ ਨਾਲ। ਟੈਨਸ਼ਨ ਤਾਂ ਨਾ ਤੁਸੀਂ ਨਾ ਲਓ, ਮੈਂ ਤੁਹਾਡੇ ਨਾਲ ਆ।
ਗਗਨ ਨੂੰ ਛੱਡ ਤਾਂ ਨਹੀਂ ਜਾਵੇਂਗੀ ਮੈਨੂੰ ਆਹ ਹਾਲਾਤਾਂ 'ਚ?
ਲੈ, ਇਹ ਦੇਖੀ ਤੁਸੀਂ ਕਿਵੇਂ ਦੀਆਂ ਗੱਲਾਂ ਕਰੀ ਜਾਂਦੇ ਹੋ। ਆਪਣਾ ਵਿਆਹ ਹੋਇਆ, ਮੈਂ ਤੁਹਾਨੂੰ ਛੱਡੂੰਗੀ ਥੋੜੀ? ਸਾਰੀ ਜ਼ਿੰਦਗੀ ਤੁਹਾਡੇ ਨਾਲ ਆ ਮੈਂ।
ਉਹ ਕੋਈ ਨਾ ਪੁੱਤ, ਘਬਰਾਓ ਨਾ, ਇਹ ਠੀਕ ਆ ਬਿਲਕੁਲ। ਤੂੰ ਐਂ ਕਰ, ਤੂੰ ਪਾਣੀ ਲੈ ਕੇ ਆ ਜਾ।
ਹਾਂਜੀ ਬਾਪੂ ਜੀ।
ਹਾਂ ਜਾ ਪੁੱਤ ਜਾ।
ਬਾਪੂ ਜੀ, ਡਾਕਟਰ ਨੇ ਕੀ ਦੱਸਿਆ, ਠੀਕ ਤਾਂ ਹੋ ਜਾਣਗੇ?
ਹਾਂ ਹਾਂ, ਠੀਕ ਆ। ਮੇਰੀ ਗੱਲ ਸੁਣ, ਹੌਸਲਾ ਰੱਖਿਆ ਕਰ, ਚੰਗਾ?
ਠੀਕ ਹੈ ਬਾਪੂ, ਠੀਕ ਹੋ ਜਾਊ ਮੈਂ ਯਾਰ।
ਹਾਂ, ਜਿੰਨਾ ਚਿਰ ਤੇਰਾ ਬਾਪੂ ਬੈਠਾ ਵਾ ਤੈਨੂੰ ਕੁਝ ਨਹੀਂ ਹੋਣ ਦਿੰਦਾ। ਮੈਂ ਸਾਰੀ ਬਾਹ ਜਾਨ ਦੀ ਲਾ ਦੂੰ ਤੈਨੂੰ ਠੀਕ ਕਰਕੇ, ਠੀਕ ਆ?
ਬਾਪੂ ਯਾਰ, ਲੱਤਾਂ ਨਹੀਂ ਕੰਮ ਕਰਦੀਆਂ।
ਉਹ ਕੋਈ ਨਾ, ਤੈਨੂੰ ਪਹਿਲਾਂ ਵਾਂਗੂ ਭੱਜਣ ਲਾ ਦੂੰਗਾ, ਟੈਨਸ਼ਨ ਨਾ ਲੈ। ਕੋਈ ਨਾ, ਘਬਰਾਇਆ ਨਾ ਕਰ, ਹੌਸਲਾ ਰੱਖਿਆ ਕਰ, ਚੰਗਾ?
ਠੀਕ ਹੈ ਬਾਪੂ।
ਹਾਂ, ਘਬਰਾਇਆ ਨਾ ਕਰ, ਜਮੀ ਨਹੀਂ ਘਬਰਾਉਣਾ ਹੈਗਾ। ਬਸ ਬਸ ਆਪਣੇ ਬਾਪੂ ਦੇ ਯਕੀਨ ਰੱਖ ਬਸ।
ਠੀਕ ਆ।
ਹਾਂ, ਕੋਈ ਨਾ। ਚੱਲ ਮੈਂ ਮਾੜਾ ਜਿਹਾ ਖੇਤ ਗੇੜਾ ਮਾਰਿਆ ਮੈਂ, ਚੰਗਾ?
ਮਾਰਾ ਬਾਪੂ ਮਾਰਾ।
ਹਾਂ, ਮੈਂ ਜਾਨਾ, ਤੂੰ ਹੌਸਲਾ ਰੱਖੀ, ਕੋਈ ਨਾ, ਘਬਰਾਈ ਨਾ ਮੇਰਾ ਪੁੱਤ। ਚੱਲ ਠੀਕ ਆ, ਆਉਣਾ ਮੈਂ।
ਠੀਕ ਆ ਬਾਪੂ, ਠੀਕ ਆ।
ਹੈਲੋ।
ਹਾਂ ਵੀ।
ਭੋਲੇ, ਠੀਕ ਆ ਵੀਰੇ?
ਠੀਕ ਆ ਬਾਈ, ਠੀਕ ਆ, ਵਧੀਆ।
ਅੱਛਾ, ਹੋਰ ਪਰਿਵਾਰ ਠੀਕ ਆ?
ਹਾਂ, ਪਰਿਵਾਰ ਵਧੀਆ। ਆਪਣੇ ਪਰਿਵਾਰ ਦਾ ਸੁਣਾ, ਕਿਵੇਂ, ਠੀਕ ਆ?
ਠੀਕ ਆ, ਬਸ ਤੈਨੂੰ ਪਤਾ ਹੀ ਆ ਯਾਰ, ਉਹ ਮੁੰਡੇ ਦਾ ਐਕਸੀਡੈਂਟ ਹੋਣ ਕਰਕੇ ਉਹ ਰੀੜ੍ਹ ਦੀ ਹੱਡੀ ਤੋਂ ਬੈਠਾ ਗਾ ਯਾਰ, ਔਖਾ ਬਹੁਤ ਹੋਇਆ ਪਿਆ ਗਾ।
ਹਾਂ। ਅੱਛਾ, ਬੜਾ ਔਖਾ ਹੋਇਆ।
ਹੋਰ ਉਹ ਹੋਰ ਯਾਰ।
ਬਹੁਤ ਮਾੜਾ ਕੰਮ ਹੋਇਆ ਬਾਈ।
ਮਾੜਾ ਤਾਂ ਹੋਇਆ ਹੀ ਆ। ਮੈਂ ਭੋਲੇ ਤੈਨੂੰ ਐਂ ਫੋਨ ਲਾਇਆ ਸੀਗਾ ਯਾਰ,
ਹਾਂ। ਦੱਸ ਦੱਸ ਬਾਈ, ਕੀ ਹੋਰ ਬੋਲ।
ਮੈਨੂੰ ਨਾ ਪੈਸਿਆਂ ਦੀ ਲੋੜ ਸੀ ਯਾਰ, 50,000 ਦੀ।
ਅੱਛਾ।
ਹਾਂ ਵੀਰੇ।
ਕੋਈ ਗੱਲ ਨਹੀਂ, ਹੋ ਜਾਊਗਾ। ਤੂੰ ਸ਼ਹਿਰ ਨੂੰ ਆ ਜਾ, ਸ਼ਹਿਰ ਹੀ ਆ ਮੈਂ।
ਅੱਛਾ, ਤੂੰ ਮਲੇਰਕੋਟਲੇ ਆ?
ਹਾਂ, ਮਲੇਰਕੋਟਲੇ ਸ਼ਹਿਰ ਦੀ ਆਪਾਂ ਹੁਣੀ ਕਢਾ ਕੇ ਦੇ ਦਿੰਦਾ ਤੈਨੂੰ ਮੈਂ।
ਚੰਗਾ ਭੋਲੇ ਵੀਰੇ, ਮੈਂ ਆ ਜਾਂਦਾ, ਮੇਰੀ ਵੇਟ ਕਰ ਲਈ ਚੰਗਾ ਮਾੜੀ ਜਿਹੀ।
ਆ ਜਾ ਆ ਜਾ, ਮੋਟਰਾਂ ਚੱਕ ਲਿਆ ਹੁਣੀ, ਆ ਜਾ।
ਚੰਗਾ ਵੀਰੇ, ਧੰਨਵਾਦ ਤੇਰਾ।
ਠੀਕ ਆ, ਠੀਕ ਆ, ਓਕੇ।
ਚਲ ਬੈਂਕ 'ਚੋਂ ਵੀ ਪੈਸੇ ਮਿਲ ਗਏ, ਪਿੰਡ 'ਚੋਂ ਵੀ ਮਿਲ ਗਏ। ਚਲ ਹੁਣ ਮੈਂ ਪੈਸੇ ਜਮ੍ਹਾਂ ਕਰਾ ਕੇ ਮੁੰਡੇ ਦਾ ਇਲਾਜ ਕਰਾ ਲੈਣਾ। ਸ਼ੁਕਰ ਆ ਮਾਲਕਾ ਤੇਰਾ।
ਆ ਗਏ ਜੀ ਤੁਸੀਂ?
ਹਾਂ, ਆ ਗਿਆ ਮੈਂ।
ਕੀ ਬਣਿਆ ਫਿਰ ਜਿੱਥੇ ਗਏ ਤੀ ਪੈਸੇ ਵਾਲੇ ਕੋਲੇ?
ਪੈਸੇ ਹੁਣ ਸਾਰਿਆਂ ਤੋਂ ਤਾਂ ਪੈਸੇ ਫੜ ਲਏ ਆਪਾਂ ਨੇ।
ਸਾਰੀ ਬਾਹ ਲਾ ਲਈ, ਜ਼ਮੀਨ ਜਾਇਦਾਦ।
ਸਾਰੀ ਟਰਾਲੀ, ਟਰੈਕਟਰ, ਸਾਰਾ ਕੁਝ ਤਾਂ ਵੇਚਤਾ। ਚੱਲ ਕੋਈ ਨਾ, ਮਣੀ ਨੂੰ ਤਾਂ ਮੈਂ ਪਹਿਲਾਂ ਵਰਗਾ ਕਰਕੇ ਹੀ ਛੱਡੂੰਗਾ, ਜੋ ਮਰਜ਼ੀ ਹੋ ਜਾਵੇ। ਮੈਂ ਆਪਣੀ ਸਾਰੀ ਵਾਹ ਜਾਨ ਦੀ ਲਾ ਦੂੰ। ਕਸਰ ਤਾਂ ਮੈਂ ਹੁਣ ਵੀ ਕੋਈ ਨਹੀਂ ਛੱਡ ਰਿਹਾ ਹੈਗਾ।
ਤੁਸੀਂ ਭੈਣ ਨੂੰ ਫੋਨ ਕਰਕੇ ਦੇਖ ਲੈਂਦੇ।
ਭੈਣ ਨੂੰ ਪੁੱਛ ਲੈਂਦੇ, ਆਪਾਂ ਉਹ ਤੋਂ ਪੈਸੇ ਲੈਣੇ ਸੀ। ਮੁੰਡੇ ਨੂੰ ਕਿਤੇ ਚੰਡੀਗੜ੍ਹ ਦਿਖਾਏ ਆਉਂਦੇ ਵੱਡੇ ਹਸਪਤਾਲ 'ਚ।
ਦੇਖ ਲੈਣਾ ਉਹਨੂੰ, ਲਾ ਲੈਣਾ ਫੋਨ ਮੈਂ।
ਮੈਂ ਤਾਂ ਉਹਦੇ ਕੋਲ ਜੀ ਲੰਘਦੀ ਵੜਦੀ ਆ, ਮੇਰਾ ਤਾਂ ਬਹੁਤ ਮਨ ਘਬਰਾਉਂਦਾ। ਕਿਹਨੇ ਮੇਰੇ ਪੁੱਤ ਨੂੰ ਨਜ਼ਰ ਲਾਤੀ? ਮੇਰੇ ਤੋਂ ਮੰਜੇ ਤੇ ਪਿਆ ਉਹ ਦੇਖਿਆ ਨਹੀਂ ਜਾਂਦਾ। ਮੈਂ ਵੀ ਚਾਹੁੰਦੀ ਆ ਮੇਰਾ ਪੁੱਤ ਹੱਸੇ ਖੇਡੇ, ਤੁਹਾਡੇ ਨਾਲ ਖੇਤਾਂ ਦਾ ਕੰਮ ਕਰੇ।
ਸਾਰੇ ਪਿੰਡ ਤੋਂ ਸਾਰੇ ਪਿੰਡ ਤੋਂ ਪੈਸੇ ਫੜ ਲਏ, ਸਾਰੀ ਜ਼ਮੀਨ ਲੱਗ ਗਈ, ਕੀ ਕੁਛ ਨਹੀਂ ਕਰਤਾ ਮੈਂ ਉਹਦੇ ਖਾਤਰ। ਰੱਬ ਵੀ ਪਤਾ ਨਹੀਂ ਕਿਹੜੇ ਜਨਮਾਂ ਦਾ ਬਦਲਾ ਲੈ ਰਿਹਾ ਹੈਗਾ।
ਕੋਈ ਨਾ ਜੀ, ਤੁਸੀਂ ਦੇਖ ਲਓ, ਭੈਣ ਜੀ ਨੂੰ ਫੋਨ ਕਰਕੇ ਦੇਖ ਲਓ।
ਉਹਨੂੰ ਦੇਖ ਲੈਂਦੇ ਆ ਫੋਨ ਲਾ ਕੇ। ਉਹ ਤੋਂ
ਉਹ ਕੁੜੀ ਆ, ਉਹ ਚੁੱਪ ਚੁੱਪ ਫਿਰੀ ਜਾਂਦੀ, ਉਹ ਨਹੀਂ ਮੇਰੇ ਤੋਂ ਦੇਖੀ ਜਾਂਦੀ, ਉਹ ਨਹੀਂ ਕੁਛ ਬੋਲਦੀ ਹੈਗੀ।
ਚੱਲ ਕੋਈ ਨਾ, ਮੈਂ ਦੇਖਦਾ ਗਾ ਉਹਨੂੰ ਗੁੱਡੀ ਨੂੰ ਫੋਨ ਲਾ ਕੇ ਨਾ, ਉਹ ਤੋਂ ਲੈ ਲੈਂਦੇ ਆ ਪੈਸੇ ਫਿਰ ਲੈ ਜਾਂਗੇ।
ਫਿਰ ਮਨੀ ਨੂੰ ਤੁਸੀਂ ਚੰਡੀਗੜ੍ਹ ਦਿਖਾ ਕੇ ਆਇਓ ਵੱਡੇ ਹਸਪਤਾਲ 'ਚ।
ਕੋਈ ਨਾ, ਜਿੱਥੇ ਤੱਕ ਮਰਜ਼ੀ ਲੈ ਕੇ ਜਾਣਾ ਹੋਵੇ ਮੈਂ ਲੈ ਕੇ ਜਾਊਂਗਾ।
ਬਸ ਮੇਰੇ ਪੁੱਤ ਨੂੰ ਚੱਲਦਾ ਕਰ ਦੋ, ਆਪਦੇ ਪੈਰਾਂ ਤੇ ਖੜਾ ਹੋ ਜਾਵੇ। ਮੇਰੇ ਤੋਂ ਮੇਰਾ ਪੁੱਤ ਦੇਖਿਆ ਨਹੀਂ ਜਾਂਦਾ ਜੀ।
ਮੇਰੇ ਤੋਂ ਕਿਹੜਾ ਦੇਖਿਆ ਜਾਂਦਾ, ਮੇਰੇ ਤੋਂ ਵੀ ਨਹੀਂ ਦੇਖਿਆ ਜਾਂਦਾ ਹੈਗਾ ਵੀ ਮੇਰੇ ਤੋਂ ਦੇਖਿਆ ਜਾਂਦਾ ਗਾ।
ਕਿਤੇ ਉਹਨੇ ਤੁਹਾਡੇ ਨਾਲ ਕੰਮ ਕਰਨਾ ਸੀ, ਬਰਾਬਰ ਖੇਤਾਂ 'ਚ ਫਿਰਨਾ ਸੀ, ਹੁਣ ਮੰਜੇ ਤੇ ਪਿਆ ਬੇਬਸ ਹੋਇਆ।
ਉਹ ਕੋਈ ਨਾ, ਤੂੰ ਚੁੱਪ ਕਰ ਜਾ, ਮੇਰਾ ਵੀ ਮਨ ਬਹੁਤ ਦੁਖੀ ਆ, ਮੈਂ ਕੀ ਕਰਾਂ।
ਪਤਾ ਨਹੀਂ ਕਿਹਨੇ ਨਜ਼ਰ ਲਾਤੀ ਮੇਰੇ ਪੁੱਤ ਨੂੰ, ਹੱਸਦੇ ਵਸਦੇ ਸਾਡੇ ਘਰ ਨੂੰ।
ਤੂੰ ਐਂ ਕਰ, ਤੂੰ ਨਾ ਉਹਨੂੰ ਫੋਨ ਲਾ ਗੁੱਡੀ ਨੂੰ, ਉਹਦੇ ਨਾਲ ਗੱਲ ਕਰਦੇ ਹਾਂ ਆਪਾਂ। ਪੈਸੇ ਲੈ ਕੇ ਉਹਨੂੰ ਮੈਂ ਲੈ ਕੇ ਜਾਂਦਾ ਚੰਡੀਗੜ੍ਹ। ਕੋਈ ਨਾ, ਕਰਦੇ ਹਾਂ, ਸਾਰਾ ਕੁਝ ਹੋ ਜਾਊਗਾ। ਇਹ ਤਾਂ ਸਮਾਨ ਫੇਰ ਵੀ ਜੁੜ ਜੂਗਾ, ਇਹਦੀਆਂ ਜਵਾਕ ਦੀਆਂ ਲੱਤਾਂ ਸਹੀ ਹੋ ਜਾਣ ਰੱਬ ਕਰੇ।
ਬਸ ਜੀ, ਮੈਂ ਵੀ ਆਪਦੇ ਪੁੱਤ ਨੂੰ ਹੱਸਦਾ ਵਸਦਾ ਦੇਖਣਾ ਚਾਹੁੰਦੀ ਆ। ਕੋਈ ਨਾ, ਮੈਂ ਭੈਣ ਨੂੰ ਫੋਨ ਕਰਦੀ ਆ।
ਚੱਲ ਮੈਂ ਹਾਂ, ਤੂੰ ਉਹਨੂੰ ਫੋਨ ਕਰ ਉੱਠ ਕੇ, ਠੀਕ ਹੈ ਨਾ? ਤੇ ਮੈਂ ਦੇਖਦਾ ਉੱਧਰ ਗੇੜਾ ਮਾਰ ਕੇ ਆਉਣਾ ਖੇਤਾਂ ਕੰਨੀ, ਚੰਗਾ?
ਠੀਕ ਆ ਜੀ।
ਹਾਂ, ਤੂੰ ਫੋਨ ਲਾ ਕੇ, ਮੈਂ ਆ ਗਿਆ 15-20 ਮਿੰਟ ਤੇ ਫਿਰ ਤੂੰ ਫੋਨ ਲਾ ਕੇ ਦੇਖ, ਚੰਗਾ?
ਹਾਂਜੀ। ਠੀਕ ਆ ਜੀ। ਗਗਨ, ਕੀ ਹੋ ਗਿਆ ਪੁੱਤ, ਉਦਾਸ ਬੈਠੀ ਆ?
ਕੁਛ ਨਹੀਂ ਮਾਂ।
ਕੀ ਸੋਚੀ ਜਾਨੀ ਆ ਪੁੱਤ?
ਮਾਂ, ਮੈਂ ਤਾਂ ਸਾਰਾ ਦਿਨ ਹੀ ਸੋਚੀ ਜਾਂਦੀ ਆ ਨਾ, ਕਿੰਨਾ ਟਾਈਮ ਲੰਘ ਗਿਆ, ਇਹ ਤਾਂ ਜਮੀ ਵੀ ਨਹੀਂ ਫਰਕ ਪੈ ਰਿਹਾ ਨਾ।
ਕੋਈ ਨਾ ਪੁੱਤ, ਫਰਕ ਪੈ ਜਾਊਗਾ, ਤੂੰ ਟੈਨਸ਼ਨ ਨਾ ਲਿਆ ਕਰ। ਤੂੰ ਮੇਰੇ ਕੰਨੀ ਦੇਖ ਲੈ, ਮੈਂ ਮਾਂ ਹੋ ਕੇ ਉਹਦੇ ਮੂਹਰੇ ਅੱਗੇ ਪਿੱਛੇ ਕਿਵੇਂ ਫਿਰਦੀ ਆ। ਮੇਰੇ ਤੋਂ ਕਿਹੜਾ ਉਹਦਾ ਪੁੱਤ ਦੇਖਿਆ ਜਾਂਦਾ ਮੰਜੇ ਤੇ ਪਿਆ ਪੁੱਤ। ਕੋਈ ਨਾ, ਟੈਨਸ਼ਨ ਨਾ ਲੈ ਪੁੱਤ।
ਮਾਂ, ਜਦੋਂ ਮੈਂ ਕੋਲ ਜਾਂਦੀ ਆ ਉਹਨਾਂ ਦੇ, ਮੇਰੇ ਤਾਂ ਅੱਖਾਂ 'ਚੋਂ ਹੰਝੂ ਆਉਣ ਲੱਗ ਜਾਂਦੇ ਨੇ। ਮੇਰੇ ਤੋਂ ਤਾਂ ਜਮਾ ਵੀ ਨਹੀਂ ਦੇਖਿਆ ਜਾਂਦਾ ਉਹਨਾਂ ਨੂੰ ਇਸ ਤਰ੍ਹਾਂ।
ਨਾ ਪੁੱਤ, ਉਹਦੇ ਸਾਹਮਣੇ ਮਨ ਨਾ ਉਦਾਸ ਕਰਿਆ ਕਰ, ਉਹਨੂੰ ਹੌਸਲਾ ਦਿਆ ਕਰ।
ਤੂੰ ਸਾਡਾ ਦੂਜਾ ਪੁੱਤ ਆ, ਉਹਨੂੰ ਹੌਸਲਾ ਦੇ ਪੁੱਤ, ਉਹਦੇ ਬਰਾਬਰ ਖੜ।
ਮਾਂ, ਇਹ ਤਾਂ ਤੂੰ ਭੁੱਲ ਜਾ, ਮੈਂ ਤਾਂ ਨਾ ਉਹਨਾਂ ਦੇ ਬਰਾਬਰ ਹੀ ਖੜੀ ਆਂ, ਸਾਰੀ ਜ਼ਿੰਦਗੀ ਬਰਾਬਰ ਖੜੂੰਗੀ। ਇਹ ਨਾ ਸੋਚਿਓ ਕਦੇ ਵੀ ਵੀ ਮੈਂ ਮਾੜਾ ਟਾਈਮ ਦੇਖ ਕੇ ਜਾਂ ਇਸ ਤਰ੍ਹਾਂ ਦੇਖ ਕੇ ਕਦੇ ਛੱਡ ਕੇ ਜਾਊਂਗੀ, ਕਦੇ ਵੀ ਨਹੀਂ ਹੋਊਗਾ।
ਬਸ ਪੁੱਤ, ਇਹੀ ਆਸ ਆ ਸਾਨੂੰ ਤੇਰੇ ਤੇ। ਸਾਡਾ ਵੀ ਬਹੁਤ ਮਨ ਦੁਖੀ ਹੁੰਦਾ, ਤੇਰਾ ਬਾਪੂ ਹੀ ਦੇਖ ਲੈ ਸਾਰਾ ਦਿਨ ਰਾਤ ਭੱਜਿਆ ਫਿਰਦਾ।
ਕੋਈ ਨਾ ਮਾਂ, ਮੈਨੂੰ ਪਤਾ ਵਾਹਿਗੁਰੂ ਮੇਰੀ ਜ਼ਰੂਰ ਸੁਣੂਗਾ ਇੱਕ ਦਿਨ। ਮੈਂ ਉੱਠਦੀ ਬਹਿੰਦੀ ਸਵੇਰੇ ਸ਼ਾਮ ਉਹਨਾਂ ਬਾਰੇ ਹੀ ਅਰਦਾਸ ਕਰਦੀ ਆ ਵੀ ਵਾਹਿਗੁਰੂ ਬਸ ਮੇਰੀ ਉਮਰ ਉਹਨਾਂ ਨੂੰ ਲਾ ਦੇ, ਉਹ ਠੀਕ ਹੋ ਜਾਣ।
ਕੋਈ ਨਾ ਪੁੱਤ, ਟੈਨਸ਼ਨ ਨਾ ਲੈ, ਲੱਗ ਜੂ ਤੁਰਨ ਫਿਰਨ। ਹੁਣ ਤਾਂ ਪਹਿਲਾਂ ਨਾਲੋਂ ਬਹੁਤ ਫਰਕ ਪੈ ਗਿਆ। ਕਹਿੰਦੇ ਸੀ ਤੇਰੇ ਬਾਪੂ ਜੀ, ਕਹਿੰਦੇ ਆਪਾਂ ਚੰਡੀਗੜ੍ਹ ਦਿਖਾ ਕੇ ਆਵਾਂਗੇ ਇੱਕ ਦਿਨ ਟੈਸਟ, ਨਾਲੇ ਟੈਸਟ ਕਰਾਏ ਆਵਾਂਗੇ।
ਹਾਂ ਮਾਂ।
ਸੱਚ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਤੇਰੀ ਭੂਆ ਨੂੰ ਫੋਨ ਲਾ, ਉਹਨੂੰ ਫੋਨ ਕਰ।
ਕਾਹਦੇ ਵਾਸਤੇ ਮਾਂ?
ਉਹ ਤੇਰੀ ਭੂਆ ਜੀ ਦੋ ਤਿੰਨ ਵਾਰ ਪੈਸੇ ਲੈ ਗਈ ਸੀ, ਤੇਰੇ ਬਾਪੂ ਜੀ ਕਹਿ ਕੇ ਗਏ ਸੀਗੇ, ਕਹਿੰਦੇ ਤੁਸੀਂ ਫੋਨ ਕਰ ਲਿਓ।
ਹਾਂ। ਹਾਂ। ਹਾਂ ਮਾਂ, ਇਹ ਤੇਰੀ ਗੱਲ ਬਿਲਕੁਲ ਸਹੀ ਆ। ਆਪਾਂ ਨਾ ਭੂਆ ਨੂੰ ਫੋਨ ਕਰਦੇ ਆ, ਆਪਾਂ ਨੇ ਵੀ ਤਾਂ ਭੂਆ ਦਾ ਇੰਨੀ ਵਾਰ ਕੰਮ ਸਾਰਿਆ।
ਕੰਮ ਸਾਰੇ ਆ ਪੁੱਤ।
ਨਾਲੇ ਪਤਾ ਲੱਗ ਜੂ ਕਿੰਨਾ ਕੁ ਆਪਣੇ ਨਾਲ ਖੜਦੇ ਨੇ। ਅੱਜ ਤੱਕ ਆਪਾਂ ਨੇ ਕਦੇ ਜਵਾਬ ਨਹੀਂ ਦਿੱਤਾ। ਆ ਲੈ ਮਾਂ, ਗੱਲ ਕਰ ਲੈ।
ਹੈਲੋ, ਸਤਿ ਸ੍ਰੀ ਅਕਾਲ ਭੈਣ ਜੀ। ਹਾਂਜੀ, ਠੀਕ ਠਾਕ ਹੋ? ਹਾਂਜੀ, ਠੀਕ ਆ ਮੁੰਡਾ, ਠੀਕ ਆ ਭੈਣ ਜੀ। ਹਾਂ ਹਾਂ, ਕੁੜੀ ਵੀ ਠੀਕ ਆ, ਬਸ ਉਦਾਸ ਉਦਾਸ ਫਿਰੀ ਜਾਂਦੀ ਆ। ਹਾਂ ਹਾਂਜੀ, ਠੀਕ ਠਾਕ ਆ ਭੈਣ ਜੀ, ਬਸ ਵਾਹਿਗੁਰੂ ਨੇ ਵਕਤ ਪਾਤਾ ਸਾਡੇ ਤੇ। ਹਾਂਜੀ ਭੈਣ ਜੀ, ਮੈਂ ਤਾਂ ਕਹਿੰਦੀ ਸੀ ਥੋੜੇ ਬਹੁਤੇ ਪੈਸੇ ਦੇ ਦਿੰਦੇ ਜੀ ਦੇ ਤੁਸੀਂ। ਹਾਂਜੀ, ਅਸੀਂ ਲੈ ਕੇ ਜਾਣਾ ਸੀ ਮਨੀ ਨੂੰ ਚੰਡੀਗੜ੍ਹ। ਉਹ ਤੁਹਾਡਾ ਵੀਰ ਜੀ ਕਹਿ ਕੇ ਗਿਆ ਸੀ ਜੀ, ਕਹਿੰਦੇ ਭੈਣ ਨੂੰ ਫੋਨ ਕਰ ਲਿਓ। ਹਾਂਜੀ ਭੈਣ ਜੀ, ਸਾਤੋਂ ਕਿੱਥੇ ਆਇਆ ਜਾਣਾ ਜੀ ਕਿਸੇ ਤੋਂ। ਹਾਂਜੀ, ਕੋਈ ਨਾ, ਤੁਸੀਂ ਮਾਰ ਲਿਓ ਗੇੜਾ। ਕੋਈ ਨਾ ਜੀ, ਮੈਂ ਮਨੀ ਦੇ ਬਾਪੂ ਨਾਲ ਸਲਾਹ ਕਰਕੇ ਤੁਹਾਨੂੰ ਦੱਸ ਦਿੰਨੀ ਆ, ਨਾਲੇ ਮੈਂ ਗਗਨ ਨੂੰ ਪੁੱਛ ਲੈਨੀ ਆ। ਠੀਕ ਆ ਭੈਣ ਜੀ, ਚੰਗਾ, ਸਤਿ ਸ੍ਰੀ ਅਕਾਲ ਜੀ।
ਕੀ ਹੋਇਆ ਮਾਂ?
ਤੇਰੀ ਭੂਆ ਦਾ ਪੁੱਤ ਜਵਾਬ ਦੇਗੀ।
ਜਵਾਬ ਦੇਤਾ? ਉਹੀ ਗੱਲ ਹੈ ਮਾਂ, ਕੋਈ ਨਹੀਂ ਟਾਈਮ ਤੇ ਕਿਸੇ ਨਾਲ ਖੜਦਾ। ਆ ਰਿਸ਼ਤੇਦਾਰ ਤਾਂ ਨਾ ਸਾਰੇ ਮਤਲਬ ਦੇ ਹੀ ਹੁੰਦੇ ਨੇ, ਜਿੰਨਾ ਚਿਰ ਆਪਾਂ ਇਹਨਾਂ ਨੂੰ ਖਵਾਈ ਜਾਈਏ ਉਨਾ ਚਿਰ ਹੀ ਨੇ। ਅੱਜ ਜਦੋਂ ਆਪਣੇ ਤੇ ਟਾਈਮ ਪਿਆ, ਆਪਾਂ ਨੂੰ ਲੋੜ ਆ, ਇੱਕ ਮਿੰਟ 'ਚ ਜਵਾਬ ਦੇਤਾ।
ਚੱਲ ਕੋਈ ਨਾ ਮਾਂ, ਤੂੰ ਟੈਨਸ਼ਨ ਨਾ ਲੈ, ਦੇਖਦੇ ਆਂ ਆਪਾਂ। ਚੱਲ ਅੰਦਰ ਆ ਜਾ।
ਆ ਲੈ ਪੁੱਤ, ਫੋਨ ਫੜ।
ਹਾਂ ਕੁਲਵਿੰਦਰਾ, ਕੀ ਹਾਲ ਨੇ?
ਉਹ ਠੀਕ ਠਾਕ ਵੱਡੇ ਵੀਰ, ਹੋਰ ਕੀ ਹਾਲ ਆ?
ਬਸ ਠੀਕ ਆ, ਹੋਰ ਕੀ ਚੱਲੀ ਜਾਂਦਾ?
ਹੋਰ ਸੁਣਾ।
ਵਧੀਆ ਵਧੀਆ।
ਬਸ ਕੁਛ ਨਹੀਂ ਕਰਦੇ ਸੀਗੇ, ਕਰੀ ਸੀਗੇ, ਕੰਮ ਚੱਲਦਾ ਘਰ ਦਾ।
ਅੱਛਾ, ਕੋਠੀ ਦਾ ਕੰਮ ਚੱਲ ਰਿਹਾ ਹੈ।
ਹਾਂ।
ਅੱਛਾ, ਹੋਰ ਜਵਾਕ ਠੀਕ ਨੇ?
ਹਾਂ, ਠੀਕ ਠਾਕ ਨੇ। ਹੋਰ ਕਿਵੇਂ ਲਾਇਆ ਸੀ ਫੋਨ?
ਉਹ ਮੈਂ ਤਾਂ ਫੋਨ ਲਾ ਲਿਆ ਤੈਨੂੰ, ਐਂ ਲਾਇਆ ਸੀਗਾ ਵੀ ਮੁੰਡੇ ਦੇ ਸੱਟ ਨਹੀਂ ਵੱਜੀ?
ਕਿਵੇਂ ਲੱਗੀ ਸੀ? ਮੈਨੂੰ ਤਾਂ ਦੱਸਿਆ ਨਹੀਂ ਕਿਸੇ ਨੇ ਯਾਰ।
ਉਹ ਬਸ ਉਹਦੇ 'ਚ ਹੀ ਇੰਨਾ ਉਲਝੇ ਹੋਏ ਸੀਗੇ, ਦੱਸਣ ਦਾ ਟਾਈਮ ਹੀ ਨਹੀਂ ਲੱਗਿਆ ਹੈਗਾ ਤੈਨੂੰ।
ਅੱਛਾ।
ਹਾਂ, ਉਹਦੇ ਸੱਟ ਵੱਜੀ ਰੀੜ੍ਹ ਦੀ ਹੱਡੀ 'ਚ, ਥੋੜ੍ਹੀ ਜਿਹੀ ਪ੍ਰੋਬਲਮ ਆ ਗਈ, ਨਾ ਉੱਠਿਆ ਨਹੀਂ ਜਾਂਦਾ, ਨਾ ਬੈਠਿਆ ਜਾਂਦਾ, ਨਾ ਖੜਿਆ ਜਾਂਦਾ ਉਹ ਤੋਂ।
ਤੂੰ ਉੱਠ ਕੇ ਤਾਂ ਨਹੀਂ ਪੈ
ਅੱਛਾ, ਪ੍ਰੋਬਲਮ ਜ਼ਿਆਦਾ ਹੋ ਗਈ?
ਹੈ।
ਜ਼ਿਆਦੇ ਹੋ ਗਈ ਯਾਰ, ਮਨ ਬਹੁਤ ਦੁਖੀ ਆ।
ਨਾ ਨਾ।
ਅੱਛਾ, ਚੱਲ ਕੋਈ ਨਾ, ਹੋ ਜਾਊਗਾ ਠੀਕ, ਹੌਸਲਾ ਨਾ ਹਾਰੋ।
ਹੌਸਲੇ ਨਾਲ ਹੀ ਤਾਂ ਤੁਰਿਆ ਫਿਰਦਾ ਗਾ, ਸਾਰਾ ਕੁਛ ਤਾਂ ਬਾਹ ਜਹਾਨ ਦੀ ਲਾ ਲਈ ਸਾਰੀ।
ਹੂੰ।
ਮੈਂ ਤਾਂ ਤੈਨੂੰ ਐਂ ਫੋਨ ਲਾਇਆ ਸੀਗਾ, ਪੈਸਿਆਂ ਦੀ ਲੋੜ ਸੀ।
ਪੈਸਿਆਂ ਦੀ ਯਾਰ? ਅੱਛਾ ਯਾਰ, ਤੈਨੂੰ ਪਤਾ ਤਾਂ ਹੈ ਮੇਰਾ ਕੰਮ ਚੱਲਦਾ ਕੋਠੀ ਦੇ, ਦੱਸ ਕੇ ਤੈਨੂੰ ਹਟਿਆ ਹੁਣ ਮੈਂ।
ਹਾਂ, ਜੇ ਥੋੜ੍ਹੇ ਬਹੁਤੇ ਕਰ ਦਿੰਦਾ ਮੇਰਾ ਚੱਲ ਉਹਨੂੰ ਹੋ ਜਾਂਦਾ ਮਾੜਾ ਮੋਟਾ ਦਵਾਈ ਬੂਟੀ ਦਾ।
ਨਾ ਨਾ ਭਰਾਵਾ ਵੀਰੇ, ਹੁਣ ਨਹੀਂ ਹੋਣੇ ਹੈਗੇ। ਦੇਖ, ਸਾਰੇ ਪੈਸੇ ਤਾਂ ਲੱਗ ਚੁੱਕੇ ਨੇ ਤਕਰੀਬਨ, ਕੰਮ ਫਿਰ ਪੂਰ ਚੜਨਾ ਕੋਠੀ ਦਾ, ਤੈਨੂੰ ਪਤਾ ਹੀ ਹੈਗਾ।
ਯਾਰ ਮਿੰਨਤ ਵਾਲੀ ਗੱਲ ਹੀ ਆ, ਮੈਂ ਤਾਂ ਤੈਨੂੰ ਹੱਥ ਬੰਨ੍ਹ ਕੇ ਵੀ ਕਹਿ ਦਿੰਦਾ, ਜੇ ਕਰ ਸਕਦਾ ਕਰ ਦੇ ਮੈਨੂੰ ਯਾਰ, ਸਾਰੇ ਜਵਾਬ ਦੇ ਰਹੇ ਨੇ, ਜਵਾਬ ਦੇ ਰਹੇ ਨੇ।
ਨਾ ਨਾ ਜੀ ਯਾਰ, ਆਪ ਆਪ ਕਰਜ਼ਾ ਚੱਕਿਆ ਵੀਰੇ ਹੁਣ, 7 ਲੱਖ ਰੁਪਇਆ ਕਰਜ਼ਾ ਲਿਆ ਬੈਂਕ ਵਾਲਿਆਂ ਤੋਂ, 8 ਲੱਖ ਰੁਪਇਆ, ਉਹ ਵੀ ਅਸੀਂ ਮੋੜਨੇ ਨੇ।
ਅੱਛਾ ਅੱਛਾ।
ਹੂੰ, ਹਜੇ ਪੱਲੇ ਜੋੜੀਆਂ ਰਹਿੰਦੇ ਨੇ ਜਿਹੜਾ ਆਉਣ ਵਾਲੇ।
ਰੱਬਾ ਯਾਰ, ਮੈਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ ਯਾਰ, ਜਿਹਨੇ ਹੱਸ ਕੇ ਬੁਲਾ ਲਿਆ ਯਾਰ ਭਰਾ ਮੰਨ ਲਈਦਾ। ਰੱਬਾ ਤੂੰ ਕਿਉਂ ਇੰਨਾ ਦੁੱਖ ਦਿੱਤਾ ਯਾਰ ਮੈਨੂੰ, ਕਿੰਨੇ ਸਾਲ ਹੋ ਗਏ ਪਏ ਨੂੰ। ਵਾਹਿਗੁਰੂ ਸੱਚੇ ਪਾਤਸ਼ਾਹ, ਮੈਨੂੰ ਚੱਲਦਾ ਕਰ ਦੇ, ਚੱਲਦਾ ਕਰ ਦੇ ਵਾਹਿਗੁਰੂ। ਓਏ ਹੋਏ, ਓ ਮੇਰਾ ਯਾਰ ਆ ਗਿਆ ਓਏ, ਭਾਈ ਆ ਗਿਆ ਮੇਰਾ ਭਾਈ ਓਏ।
ਉਹ ਮਣੀ, ਕਿਵੇਂ ਆ?
ਕੀ ਹਾਲ ਨੇ ਵੀਰੇ?
ਕਿਵੇਂ ਯਾਰਾ? ਹੋਰ ਠੀਕ ਹੈ?
ਠੀਕ ਆ ਵੀਰੇ।
ਉਹ ਕੀ ਹੋਇਆ ਤੈਨੂੰ? ਉੱਠ।
ਠੀਕ ਆ ਬਾਈ।
ਉੱਠ ਤੂੰ।
ਉੱਠਿਆ ਨਹੀਂ ਜਾਂਦਾ ਤੇਰੇ ਭਾਈ ਤੋਂ ਬਾਈ।
ਕੀ ਹੋਇਆ ਤੈਨੂੰ? ਤੈਨੂੰ ਖੁਸ਼ੀ ਨਹੀਂ ਹੈਗੀ ਯਾਰ ਮੇਰੀ?
ਯਾਰ ਮੇਰਾ ਤੇਰੀ ਖੁਸ਼ੀ ਆ ਬਾਈ, ਮੇਰਾ ਸਾਰਾ ਕੁਝ ਖੜ ਗਿਆ ਯਾਰ ਥੱਲੋਂ ਹਿੱਸਾ।
ਕੀ ਹੋਇਆ?
ਪਤਾ ਨਹੀਂ ਯਾਰ, ਮੈਂ ਕਈ ਸਾਲ ਹੋ ਗਏ ਬਾਈ।
ਕੀ ਹੋਇਆ ਕੀ ਆ ਤੈਨੂੰ?
ਤੂੰ ਤਾਂ ਯਾਰ ਪੁੱਛਿਆ ਤੱਕ ਵੀ ਨਹੀਂ ਮੈਨੂੰ।
ਹੋਇਆ ਕੀ ਆ ਤੈਨੂੰ, ਇਹ ਦੱਸ ਤੂੰ।
ਮੈਂ ਲੱਤਾਂ ਖੜੀਆਂ ਭਰਾ ਯਾਰ।
ਉਹ ਇਲਾਜ ਕਿੱਥੋਂ ਕਰਾਇਆ?
ਬਾਈ ਯਾਰ, ਇਲਾਜ ਕਿੱਥੇ ਯਾਰ, ਪੈਸਾ ਨਹੀਂ ਪਾਇਆ, ਕਿੱਥੋਂ ਕਰਾਉਂਦਾ ਇਲਾਜ?
ਉਹ ਯਾਰ, ਤੂੰ ਮੈਨੂੰ ਤਾਂ ਯਾਦ ਕਰਦਾ।
ਬਸ ਬਾਈ, ਦਿਮਾਗ ਨੂੰ ਔੜੀ ਨਹੀਂ ਯਾਰ।
ਗੱਲ ਸੁਣ, ਮੈਂ ਆ ਗਿਆ ਨਾ ਤੇਰਾ ਭਾਈ ਹੁਣ।
ਹਾਂ ਬਾਈ। ਹਾਂ ਵੀਰੇ।
ਤੂੰ ਟੈਨਸ਼ਨ ਛੱਡ ਦੇ, ਠੀਕ ਆ? ਮੈਂ ਬੈਠਾ, ਠੀਕ ਆ?
ਠੀਕ ਆ ਵੀਰੇ।
ਤੇਰਾ ਇੱਥੋਂ ਨਹੀਂ ਇਲਾਜ ਹੋਇਆ ਤਾਂ ਤੇਰਾ ਮੈਂ ਬਾਹਰ ਕਰਾਉਂਗਾ, ਠੀਕ ਆ ਨਾ?
ਓਕੇ ਵੀਰੇ। ਬਸ ਠੀਕ।
ਹਾਂ।
ਧੰਨਵਾਦ ਭਰਾਵਾ ਤੇਰਾ।
ਹਾਂ,
ਮੈਨੂੰ ਚੱਲਦਾ ਕਰ ਦੇ ਭਰਾ।
ਤੂੰ ਫਿਕਰ ਨਾ ਕਰ, ਮੈਂ ਬੈਠਾ ਨਾ, ਤੇਰਾ ਭਾਈ ਬੈਠਾ।
ਬਸ ਠੀਕ ਆ ਵੀਰੇ।
ਹਾਂ, ਹੋਰ ਬਾਪੂ ਕਿਵੇਂ ਆ?
ਬੱਲੇ ਪੁੱਤਰਾ।
ਠੀਕ ਆ?
ਠੀਕ ਆ।
ਹਾਂ, ਵਧੀਆ।
ਆ ਗਿਆ ਤੂੰ?
ਹਾਂ, ਕੀ ਹੋਇਆ ਮਣੀ ਨੂੰ?
ਮਣੀ ਦਾ ਯਾਰ ਪੁੱਛਣਾ ਕੁਛ।
ਹਾਂ, ਬੇਬੇ ਕਿੱਥੇ ਆ ਬੇਬੇ?
ਇੱਥੇ ਰਹਿ। ਬੇਬੇ ਦਾ ਤੇਰੀ ਇੱਥੇ ਹੀ ਆ।
ਦੀਦੀ ਨੀ ਕਿੱਥੇ ਆ?
ਇਹਦਾ ਤਾਂ ਪੁੱਛਣਾ ਯਾਰ ਕੁਛ, ਬਸ ਐਂ ਹਿਸਾਬ ਲਾ ਲਾ ਵੀ ਇੰਨੇ ਸਾਲ ਹੋ ਗਏ ਉਹਨੂੰ ਪਏ ਨੂੰ, ਅਸੀਂ ਬਹੁਤ ਦੁੱਖ ਹੈ ਯਾਰ।
ਬਾਪੂ ਫਿਕਰ ਨਾ ਕਰ, ਮੈਂ ਆ ਗਿਆ ਨਾ, ਇਹਦਾ ਭਾਈ ਆ ਗਿਆ ਵੱਡਾ। ਇਹਨੇ ਮੈਨੂੰ ਪੈਸੇ ਲਾ ਕੇ ਭੇਜਿਆ ਸੀ ਨਾ ਬਾਹਰ, ਤਾਂ ਅੱਜ ਤਾਂ ਮੈਂ ਸਾਥ ਥੋੜੀ ਛੱਡੂੰਗਾ। ਸਤਿ ਸ਼੍ਰੀ ਅਕਾਲ ਮਾਤਾ।
ਕੋਈ ਨਾ ਪੁੱਤ, ਜਿਉਂਦਾ ਵਸਦਾ ਰਹਿ ਤੂੰ।
ਸਤਿ ਸ਼੍ਰੀ ਅਕਾਲ ਪੁੱਤ, ਕਿਵੇਂ ਆ?
ਵਧੀਆ ਵਧੀਆ ਮਾਤਾ। ਮਾਤਾ ਤੂੰ ਵੇਖਿਆ ਜਮੀ ਟੈਨਸ਼ਨ ਨਹੀਂ ਕਰਨੀ ਹੁਣ, ਠੀਕ ਆ? ਇਹ ਮੇਰੀ ਖੱਬੀ ਬਾਂਹ ਗਈ, ਇਹਨੂੰ ਮੈਂ ਖੜਾ ਕਰਨਾ ਵਾ।
ਕੋਈ ਨਾ ਪੁੱਤ, ਤੇਰੇ ਹੁੰਦੇ ਸਾਨੂੰ ਕਾਹਦੀ ਟੈਨਸ਼ਨ ਆ।
ਹਾਂ, ਪੈਸਿਆਂ ਦੀ ਕੋਈ ਬਾਪੂ ਮੈਂ ਅੱਜ ਆਇਆ, ਠੀਕ ਆ? ਜਦੋਂ ਜਾਊਂਗਾ ਮੈਂ ਬਾਈ ਦੀ ਟਿਕਟ ਕਰਾ ਕੇ ਲੈ ਕੇ ਜਾਊਂਗਾ, ਤੁਹਾਡੇ ਸਾਹਮਣੇ ਮੈਨੂੰ ਤੁਰਦਾ ਕਰਕੇ ਲੈ ਕੇ ਆਊਂਗਾ ਜਦੋਂ ਵੀ ਆਇਆ ਮੈਂ ਲੈ ਕੇ ਨਾਲ, ਠੀਕ ਆ ਮਾਤਾ?
ਠੀਕ ਆ ਪੁੱਤ।
ਹਾਂ,
ਉਹ ਤੂੰ ਜਿਉਂਦਾ ਵਸਦਾ ਰਹਿ ਪੁੱਤ, ਤੈਨੂੰ ਠੀਕ ਕਰ ਦੂੰ ਮੈਂ ਸਾਰਾ ਕੁਛ।
ਉਹ ਬਾਪੂ ਤੂੰ ਟੈਨਸ਼ਨ ਨਾ ਲੈ, ਤੈਨੂੰ ਕਿਹਾ ਨਾ ਤੇਰਾ ਦੂਜਾ ਪੁੱਤ ਆ ਗਿਆ, ਤੂੰ ਕਿਉਂ ਟੈਨਸ਼ਨ ਲਈ ਆ? ਪੈਸੇ ਦੀ ਕੋਈ ਟੈਨਸ਼ਨ ਨਹੀਂ ਕਰਨੀ ਤੈਂ, ਠੀਕ ਆ? ਇਹਨਾਂ ਕਰਕੇ ਹੀ ਕਮਾ ਰਿਹਾ ਮੈਂ। ਜੇ ਅੱਜ ਮੈਂ ਇਹਦੇ ਸਿਰ ਤੇ ਉੱਥੇ ਗਿਆ ਤਾਂ ਮੈਂ ਇਹਦੇ ਕਰਕੇ ਹੀ ਕਮਾਉਣਾ, ਇਹ ਸਮਝੋ, ਠੀਕ ਆ ਨਾ? ਮੇਰੀ ਫੈਮਿਲੀ ਦੂਜੀ ਤੁਸੀਂ ਹੋ, ਠੀਕ ਆ?
ਤੇਰੇ ਬਾਪੂ ਜੀ ਨੇ ਤਾਂ ਪੁੱਤ ਬਹੁਤ ਜ਼ੋਰ ਲਾ ਲਿਆ।
ਕੋਈ ਨਾ ਪੁੱਤ, ਜਿਉਂਦਾ ਵਸਦਾ ਰਹਿ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
ਹਾਂ ਬਈ ਠੀਕ ਹੈ ਬਸ, ਬਾਕੀ ਤੈਨੇ ਦੇਖ ਹੀ ਲਿਆ ਕਿੰਨੇ ਕੁ ਠੀਕ ਆ ਅਸੀਂ ਤਾਂ।
ਭੈਣੇ ਤੂੰ ਕੋਈ ਟੈਨਸ਼ਨ ਕਰੀ ਆ, ਆ ਗਿਆ ਨਾ ਮੈਂ ਹੁਣ। ਬਾਪੂ ਨੂੰ ਵੀ ਇਹ ਗੱਲ ਦੱਸ ਕੇ ਹਟਿਆ ਵੀ ਮੈਂ ਆ ਗਿਆ, ਹੁਣ ਮਣੀ ਦਾ ਇਲਾਜ ਮੈਂ ਕਰਵਾਉਣਾ, ਠੀਕ ਆ? ਵੀ ਤੂੰ ਟੈਨਸ਼ਨ ਨਹੀਂ ਲੈਣੀ, ਟੈਨਸ਼ਨ ਤੁਸੀਂ ਵੀ ਨਹੀਂ ਲੈਣੀ ਹੈਗੀ।
ਚੰਗਾ ਪੁੱਤ, ਤੁਸੀਂ ਬੈਠੋ, ਗੱਲਾਂ ਕਰੋ, ਮੈਂ ਚਾਹ ਬਣਾ ਕੇ ਲਿਆਉਣੀ ਆ।
ਠੀਕ ਹੈ ਵੀਰੇ।
ਠੀਕ ਹੈ ਮਾਤਾ।
ਮੈਂ ਤਾਂ ਬਾਈ ਤੇਰੇ ਅੱਗੇ ਹੱਥ ਜੋੜਦੀ ਆ ਨਾ, ਜੇ ਇਹ ਠੀਕ ਹੋ ਜਾਣ ਨਾ, ਸਾਡੀ ਤਾਂ ਨਾ ਦੁਨੀਆ ਹੀ ਬਦਲ ਜੂਗੀ।
ਹੋਰ ਪੁੱਤ, ਬਹੁਤ ਔਖਾ ਟਾਈਮ ਕੱਢਿਆ ਹੈਗਾ, ਕੀ ਕੁਛ ਸੀਗਾ ਸਭ ਕੁਛ। ਮੇਰਾ ਪੁੱਤ ਉੱਠ ਖੜੇ ਬਸ।
ਬਾਪੂ ਅੱਜ ਮੈਂ ਜੋ ਵੀ ਕੁਛ ਬਣਿਆ ਬੈਠਾ ਨਾ, ਇਹਦੀ ਬਦੌਲਤ ਬਣਿਆ ਬੈਠਾ। ਜੇ ਇਹ ਮੈਨੂੰ ਪੈਸੇ ਨਾ ਲਾ ਕੇ ਭੇਜਦਾ, ਮੈਂ ਕਿੱਥੇ ਜਾਣਾ ਸੀ? ਇੱਥੇ ਹੀ ਰਹਿਣਾ ਸੀ ਮੈਂ ਵੀ।
ਬਾਈ ਬਸ ਹੁਣ ਤੂੰ ਹੀ ਹੈ ਸਾਡੀ ਤਾਂ ਆਖਰੀ ਉਮੀਦ, ਤੂੰ ਇਹਨਾਂ ਨੂੰ ਲੈ ਜਾ, ਬਸ ਇਹ ਇੰਨਾ ਕੁ ਠੀਕ ਹੋ ਜਾਣ ਕਿ ਆਪਦੇ ਪੈਰਾਂ ਤੇ ਤੁਰ ਕੇ ਆਉਣ ਇਹ।
ਬਸ ਪਿੰਡ ਤੂੰ ਹੁਣ ਫਿਕਰਾਂ ਕਰਨੀ ਛੱਡ ਦੇ, ਠੀਕ ਆ? ਐ ਸਮਝ ਲੈ ਵੀ ਮੇਰੀ ਜ਼ਿੰਦਗੀ ਹੁਣ ਸਟਾਰਟ ਹੋ ਗਈ।
ਮੈਂ ਨਾ ਤੇਰਾ ਇਹ ਅਹਿਸਾਨ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦੀ, ਕਿਉਂਕਿ ਉਹਨਾਂ ਨਾਲ ਹੀ ਮੇਰੀ ਜ਼ਿੰਦਗੀ ਆ।
ਦੇਖ ਭੈਣੇ, ਅਹਿਸਾਨ ਬੰਦਾ ਨਹੀਂ ਕਰਦਾ ਹੁੰਦਾ, ਠੀਕ ਆ ਨਾ? ਰੱਬ ਦੇ ਸਿਰ ਤੇ ਛੱਡੋ ਸਾਰਾ ਕੁਝ, ਸਭ ਉਹਨੇ ਠੀਕ ਕਰਨਾ ਗਾ।
ਸਹੀ ਗੱਲ ਹੈ ਬਾਪੂ, ਮੈਨੂੰ ਲੱਗਦਾ ਬਾਈ ਨੂੰ ਵੀ ਹੈ ਨਾ ਰੱਬ ਨੇ ਹੀ ਆਪਣੇ ਵਾਸਤੇ ਭੇਜਿਆ।
ਕੋਈ ਨਾ ਪੁੱਤ, ਕੋਈ ਨਾ, ਕੋਈ ਤਾਂ ਹੁੰਦਾ ਹੀ ਆ ਜਿਹੜਾ ਅਗਲੇ ਦਾ ਸਾਥ ਦਿੰਦਾ, ਕੋਈ ਚੱਕਰ ਨਹੀਂ। ਇਹ ਵੀ ਮੇਰਾ ਪੁੱਤ ਹੀ ਆ, ਕੋਈ ਨਾ।
ਬਾਈ ਤੁਸੀਂ ਬੈਠੋ।
ਠੀਕ ਹੈ ਭੈਣ। ਬਾਕੀ ਬਾਪੂ ਹੁਣ ਤੂੰ ਟੈਨਸ਼ਨ ਜਮੀ ਛੱਡ ਦੇ, ਠੀਕ ਆ ਨਾ? ਮਣੀ ਨੂੰ ਹੁਣ ਮੈਂ ਆਪਦੇ ਹੱਥ ਥੱਲੇ ਰੱਖੂੰਗਾ, ਠੀਕ ਆ ਨਾ? ਆਪ ਹੀ ਇਲਾਜ ਕਰਵਾਊਂ ਮੈਂ ਇਹਦਾ, ਤੇਰਾ ਇੱਕ ਵੀ ਪੈਸਾ ਨਹੀਂ ਲੱਗਣ ਦਿੰਦਾ।
ਹੋਰ
ਤੈਨੂੰ ਪੈਸੇ ਦੀ ਲੋੜ ਆ, ਤੂੰ ਚੱਕ, ਠੀਕ ਆ ਨਾ?
ਕੋਈ ਨਾ ਪੁੱਤ, ਜਿਉਂਦਾ ਵਸਦਾ,
ਤੈਨੂੰ ਚਾਹੀਦੇ ਆ, ਆ ਚੱਕ,
ਜਿਉਂਦਾ ਵਸਦਾ ਰਹਿ ਪੁੱਤ।
ਚੱਕ ਤੂੰ। ਹੁਣ ਪੈਸੇ ਦੀ ਟੈਨਸ਼ਨ ਜਮੀ ਨਹੀਂ ਕਰਨੀ।
ਤੇਰਾ ਧੰਨਵਾਦ ਆ ਪੁੱਤ।
ਮੈਂ ਆ ਗਿਆ ਬਸ ਹੁਣ ਤੇਰੇ ਕੋਲ, ਠੀਕ ਆ ਨਾ?
ਕੋਈ ਨਾ ਪੁੱਤ।
ਹਾਂ ਠੀਕ ਹੈ ਮਣੀ।
ਠੀਕ ਹੈ ਵੀਰੇ।
ਮਣੀ ਟੈਨਸ਼ਨ ਨਾ ਲੈ, ਭਰਾ ਆ ਗਿਆ ਤੇਰਾ, ਠੀਕ ਆ।
ਹਾਂ ਹੁਣ ਜਮੀ ਟੈਨਸ਼ਨ ਨਹੀਂ ਕਰਨੀ ਹੁਣ ਤੈਂ, ਸਭ ਫਿਕਰਾਂ ਛੱਡ ਦੇ, ਠੀਕ ਆ।
ਠੀਕ ਹੈ ਬਾਈ। ਲੈ ਫੜਾ ਇਹਨਾਂ ਕੋਲ। ਬਾਪੂ, ਹਾਂ ਗਗਨ।
ਉਹ ਮਣੀ ਠੀਕ ਹੋ ਗਿਆ ਪੁੱਤ?
ਆ ਗਿਆ ਮੇਰਾ ਪੁੱਤ।
ਹਾਂ, ਕਿਵੇਂ ਬਾਪੂ?
ਹਾਂ, ਉਹ ਮੇਰਾ ਪੁੱਤ ਠੀਕ ਹੋ ਗਿਆ ਏ।
ਸਤਿ ਸ਼੍ਰੀ ਅਕਾਲ ਮਾਤਾ, ਤੁਹਾਨੂੰ ਕਿਹਾ ਸੀ ਨਾ ਵੀ ਮਣੀ ਠੀਕ ਹੋ ਕੇ ਆਊਗਾ।
ਉਹ ਸ਼ੁਕਰ ਆ ਰੱਬਾ, ਸ਼ੁਕਰ ਆ।
ਜਿਉਂਦਾ ਰਹਿ ਪੁੱਤ, ਸਾਡਾ ਪੁੱਤ ਤੇ ਆਪਦੇ ਪੈਰਾਂ ਤੇ ਖੜਾ ਕਰਤਾ।
ਆ ਗਏ ਤੁਸੀਂ?
ਹੋਰ ਬਾਪੂ
ਸਾਨੂੰ ਤਾਂ ਬਹੁਤ ਚਾਅ ਆ
ਹੋਰ ਪੁੱਤ ਠੀਕ ਆ?
ਕਿਵੇਂ ਆ?
ਸਾਡਾ ਪੁੱਤ ਆਪਦੇ ਪੈਰਾਂ ਤੇ ਖੜਾ।
ਤੇਰਾ ਧੰਨਵਾਦ ਪੁੱਤ।
ਦੇਖ ਦੇਖ ਬਾਪੂ, ਆ ਗਿਆ ਮਣੀ ਆਪਣਾ।
ਬਹੁਤ ਖੁਸ਼ੀ ਆ ਪੁੱਤ, ਸਾਡੀ ਉਮਰ ਵੱਧ ਗਈ ਤੈਨੂੰ ਦੇਖ ਕੇ।
ਬਾਈ
ਤੂੰ ਜਿਉਂਦਾ ਵਸਦਾ ਰਹਿ ਪੁੱਤਰਾ।
ਹੋ ਗਿਆ ਬਾਪੂ।
ਬਹੁਤ ਬਹੁਤ ਧੰਨਵਾਦ ਬਾਈ ਤੇਰਾ।
ਬਾਬਾ ਤੁਹਾਨੂੰ ਕਿਹਾ ਸੀ ਨਾ ਵੀ ਫਿਕਰ ਨਹੀਂ ਕਰਨੀ, ਮੇਰਾ ਯਾਰ ਹੈ। ਦੇਖ ਖੜਾ ਨਾ ਆਪਦੇ ਪੈਰਾਂ ਤੇ ਅੱਜ।
ਸਹੀ ਗੱਲ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੀ ਹੁਣੀ ਹੁਣੀ ਤੁਸੀਂ ਸਾਡੀ ਇਹ ਵੀਡੀਓ ਦੇਖੀ ਆ, ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਸੰਦ ਆਈ ਹੋਊਗੀ ਵੀਡੀਓ। ਬਾਕੀ ਜੋ ਵੀਡੀਓ 'ਚ ਅਸੀਂ ਤੁਹਾਨੂੰ ਦੱਸਿਆ ਸਮਝਾਇਆ ਗਿਆ ਉਹ ਤੁਸੀਂ ਸਮਝ ਹੀ ਗਏ ਹੋਣੇ। ਬਾਕੀ ਤੁਸੀਂ ਦੱਸੋ।
ਜਿੱਥੇ ਵੀਰੇ ਆਪਣੇ ਰਿਸ਼ਤੇਦਾਰ ਨਹੀਂ ਨਾ ਖੜਦੇ, ਉੱਥੇ ਯਾਰ ਮਿੱਤਰ ਖੜ ਜਾਂਦੇ ਨੇ। ਅੱਜ ਯਾਰਾਂ ਮਿੱਤਰਾਂ ਕਰਕੇ ਮੈਂ ਆਪਣੀਆਂ ਲੱਤਾਂ ਤੇ ਚੱਲਦਾ ਹੋ ਗਿਆ। ਇਹ ਸੁਨੇਹਾ ਦਿੱਤਾ ਗਿਆ ਇਸ ਚੀਜ਼ ਲਈ।
ਹਮੇਸ਼ਾ ਮਤਲਬੀ ਰਿਸ਼ਤੇਦਾਰਾਂ ਤੋਂ ਦੂਰ ਰਹੋ।
ਦੂਰ ਰਹੋ। ਧੰਨਵਾਦ।
ਧੰਨਵਾਦ।
ਜਿਹੜਾ ਦਿਲ ਤੋਂ ਕਰਦਾ ਬਾਈ, ਉਹਦਾ ਕਰੋ।
ਕਰੋ ਬਈ,
ਬਾਕੀ ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ।
ਤੇ ਸ਼ੇਅਰ ਜ਼ਰੂਰ ਕਰਿਓ।
ਸ਼ੇਅਰ ਜ਼ਰੂਰ ਕਰਨਾ ਇਹ।
Gagan Malerkotla channel ਆ, ਸਬਸਕ੍ਰਾਈਬ ਜ਼ਰੂਰ ਕਰਿਓ ਬਾਈ।
ਚੈਨਲ ਹੈ ਜੀ।
ਠੀਕ ਹੈ, ਧੰਨਵਾਦ।
ਓਕੇ ਜੀ।